ਉਹ ਸੱਤਿਆ ਕਿੱਦਾਂ, ਠੀਕ ਹੋਣਾ?
ਹਾਂ, ਵਧੀਆ ਭਾਜੀ।
ਪੂਰਾ ਵਧੀਆ ਗੋਡਾ ਹੁਣ ਸਿੱਧਾ
ਵਧੀਆ ਤੁਰ ਫਿਰਦੇ ਹੁਣ।
ਬੜੀ ਰਿਕਵਰੀ ਭੋਨਾ।
ਹੋ ਗਿਆ ਨਾ?
ਆਹੋ।
ਹਾਂ, ਵਧੀਆ ਹੋ ਗਿਆ ਮਸਲ ਤੁਹਾਨੂੰ।
ਪਿੰਡ ਬਲੇਰ ਆ ਨਾ?
ਹਾਂ,
ਹਾਂ ਪਲੇਅਰ।
ਬਾਬਾ ਦੁੱਧਾਧਾਰੀ ਦਾ ਨਾ ਮੇਲਾ।
2 ਮਹੀਨਿਆਂ ਚ ਬੰਦਾ ਲੰਗ ਮਾਰਨੋਂ ਹਟਦਾ ਨਾ।
ਹਾਂਜੀ।
2 ਮਹੀਨਿਆਂ ਚ ਬੰਦਾ ਲੰਗ ਮਾਰਨੋਂ ਹਟਦਾ ਮਾ ਤੇ ਉਹਦਾ ਮਸਲ ਪੂਰਾ ਉੱਠਣ ਦਿਆ ਤੇ।
ਅੱਜ ਲਵ ਦੇ ਪਿੰਡ ਆਏ ਆ।
ਅੱਜ ਆਪਣੇ ਚੇਲੇ ਦੇ ਪਿੰਡ ਆਏ ਆ, ਲਵ ਪਲੇਅਰ ਵਾਲੇ ਦੇ।
ਲਾ ਪਲੇਅਰ ਬਾਹਰ ਰੇਡਾਂ ਪਾਉਂਦੇ ਆ, ਵਧੀਆ ਰੇਡਰ ਹੈ, ਚਲੋ ਵਧੀਆ, ਮਹਾਰਾਜ ਕਿਰਪਾ ਕਰੇ।
ਹਾਂ।
ਆਹ ਵਧੀਆ, ਚਲੋ ਮਹਾਰਾਜ ਅਗਲੇ ਸਾਲ ਨੂੰ ਚਲੋ ਬਾਬਾ ਕਰੇ ਕਿਰਪਾ ਤੇ ਕੈਨੇਡਾ ਕਨੂਡਾ ਜਾਵੇ।
ਹਾਂਜੀ। ਸਹੀ ਗੱਲ ਹੈ, ਕੈਨੇਡਾ ਵੀ ਜਾਊ, ਕੋਈ ਨਹੀਂ, ਇਦਾਂ ਹੀ ਕਿਰਪਾ ਹੋਏ ਮਾਲਕ ਦੀ।
ਆਹੋ, ਹੌਲੀ ਹੌਲੀ ਆ ਇਹ ਤੇ।
ਹਾਂਜੀ ਹਾਂਜੀ।
ਅਜੇ ਪਹਿਲਾ ਸਾਲ ਇੱਕ ਸੱਟ ਲੱਗਣ ਨਾਲ ਥੋੜਾ ਜਿਹਾ ਕੰਮ ਪਿੱਛੇ ਪੈ ਗਿਆ ਨਾ, ਸੱਟ ਲੱਗ ਗਈ ਸੀ ਗੋਡੇ ਤੇ।
ਪਿੱਛੇ ਪੈ ਗਿਆ, ਬਾਕੀ ਮਤਲਬ ਕਿ ਉਂਝ ਵੀ ਕੱਦ ਕਾਠ ਵਧੀਆ।
ਮੋਲਿਆ ਜਾ।
ਨਹੀਂ,
ਹਾਂ ਹਾਂ, ਵਧੀਆ ਸਾਰਾ ਕੁਝ।
ਕੱਦ ਕਾਠ ਵਧੀਆ, ਰੇਡਾਂ ਵਧੀਆ ਪਾਉਂਦਾ, ਸਟਾਰਟਿੰਗ ਤੋਂ ਵਧੀਆ ਪਾਉਂਦੇ ਆ।
ਓਹੋ।
ਉਹ ਆ ਗਏ ਦੋਵੇਂ ਬੰਦੇ ਤਿੰਨੇ ਆਪਣੇ ਤੇ ਫੇਰ ਟੀਮ ਦਾ ਥੋੜਾ ਜਿਹਾ ਹੋਰ ਹੋ ਜੂ।
ਇੱਕ ਮੰਨਾ ਵੀ ਚਲੋ ਵਧੀਆ, ਕਿਰਪਾ ਕੀਤੀ ਮਾਲਕ ਨੇ।
ਆ ਮੰਨਾ, ਗੁਰਦਾਸ ਤੇ ਆਹ ਤੇ ਇਹ ਆਪਣਾ ਲਵ, ਰਾਜਾ ਪੱਧਰੀ ਵਾਲਾ ਆ ਗਿਆ ਤੇ ਟੀਮ ਚਾਰੇ ਟੀਮ ਫਿਰ ਆਪਣੀ ਪੂਰੀ ਟੀਮ ਸਟਰੋਂਗ ਹੋਈ ਨੀ।
ਹਾਂ, ਗੁਰਦਾਸ ਤਿੰਨੇ। ਨਾ ਲਾਵਾ। ਰਾਜਾ ਪੱਧਰੀ ਆ ਗਿਆ, ਸੈੱਟ ਵਧੀਆ। ਸਹੀ ਗੱਲ। ਹਾਂ, ਵਧੀਆ ਹੋ ਜਾਂਦੀ।
ਉਹ ਜਾ ਸੱਤਿਆ ਸੱਟ ਤੋਂ ਹੁਣ ਉੱਠ ਪਿਆ ਵਾ, ਖਤਮ ਹੋ ਗਿਆ ਸਹੀ।
ਹਾਂ, ਤੇ ਇਹ ਵੀ ਸੱਤਾ ਵੀ ਮੁੰਡਾ ਖਿਲਾੜੀ ਵਧੀਆ ਜਿਹੜਾ ਜਿਹਦਾ ਸਨਮਾਨ ਤਾਂ ਅੱਜ।
ਹਾਂ ਹਾਂ, ਵਧੀਆ ਹੋਇਆ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਹੋਰ ਕਿਵੇਂ?
ਵਧੀਆ
ਵਧੀਆ।
ਤੁਹਾਡਾ ਇੱਥੇ ਲਾਗੇ ਹੋਣਾ ਨਾ, ਨਾਲ ਹੀ ਤੁਹਾਡਾ ਪਿੰਡ?
ਆਪਣਾ ਇੱਥੋਂ 3 ਕਿਲੋਮੀਟਰ ਹੀ ਹੈ ਕਿ ਹਿਸਾਬ ਨਾਲ ਪਿੰਡ ਹੀ ਮੈਚ ਖੇਡਣਾ ਅੱਜ ਕੇ।
ਹਾਂ, ਤੁਹਾਡਾ ਪਿੰਡ ਜੀ ਘਰ 'ਚ ਹੀ ਆ ਤੇ ਨਾਲ ਹੀ ਬੈਕਾਂ।
ਹਾਂ ਹਾਂ,
ਸਹੀ ਗੱਲ ਆ। ਲਾਗ ਲਾਗ ਸਾਰੇ ਨੇ ਤੁਹਾਡੇ, ਜਿਸ ਤਰ੍ਹਾਂ ਫਰੰਦੀਪੁਰੀ ਦੇ ਲਾਗੇ ਇੱਥੇ ਨਾ ਘਰ ਹੋਣਾ ਤੇ ਲਾਗੇ ਤੇ ਬਾਜੂ ਦੂਜੇ।
ਸਾਡੇ ਤਿੰਨਾਂ ਦੇ ਇਕੱਠੇ ਆ, ਬਾਜੂ ਦਾ, ਮੇਰਾ ਤੇ ਸੋਨੀ ਦਾ, ਇੱਕੇ ਇੱਕੇ ਲਾਈਨ 'ਚ ਹੀ ਸਾਰੇ।
ਹੂੰ, ਗਵਾਂਢ ਸਾਰੇ। ਹਾਂਜੀ, ਠੀਕ ਆ ਜੀ।
ਕੀ ਹਾਲ ਭਾਜੀ?
ਬਾਕੀ ਚਲੋ ਮੈਚ ਹੋਣਾ ਵਧੀਆ, ਬਾਰਿਸ਼ ਹਟ ਗਈ ਨਾ।
ਆ ਨਹੀਂ, ਇੱਥੇ ਹਰ ਸਾਲ ਹੀ ਨਾ ਮੜੀਆਂ ਛਿੱਟਾਂ ਆ ਕੇ ਤੇ ਮੈਚ ਹੋ ਜਾਂਦਾ ਹੁੰਦਾ।
ਹਰ ਸਾਲ ਹੀ।
ਹਾਂ, ਤੇ ਹਰ ਸਾਲ ਇੰਨਾ ਕੁ ਆਉਂਦੀਆਂ ਦੋ ਛਿੱਟਾਂ।
ਇੱਕ ਆਪਣੇ ਆਹ ਜਿਹੜਾ ਗੁਰਦੁਆਰਾ ਬਾਬੇ ਸੁਰ ਸਿੰਘ ਦਾ, ਇੱਥੇ ਹੁੰਦਾ ਮੇਲਾ ਨਾ?
ਇਹ 12 ਤਰੀਕ ਨੂੰ।
12 ਤਰੀਕ ਨੂੰ।
ਹਾਂ, ਸੁਰ ਸਿੰਘ 12 ਤਰੀਕ ਨੂੰ।
ਠੀਕ, ਦੋ ਹੁੰਦੇ ਮੇਰੇ ਸਾਲ ਇੱਥੇ।
ਹਾਂ, ਵਧੀਆ ਮੈਚ ਹੋਊਗਾ ਉੱਥੇ ਵੀ।
ਹਾਂ, ਵਧੀਆ ਹੁੰਦੇ ਹਰ ਸਾਲ ਹੀ।
ਹਾਂ, ਨਹੀਂ, ਸੁਰ ਸਿੰਘ ਮੇਲੇ ਤੇ ਬੜੇ ਮੈਚ ਤੇ ਚਾਰ ਪੰਜ ਹੁੰਦੇ ਸੁਰ ਸਿੰਘ ਸਾਲ।
ਨਹੀਂ ਨਹੀਂ, ਇੱਥੇ ਆਪਣੇ ਬਲੇਰ।
ਬਲੇਰ ਇਹ 2 ਸਾਉਣ ਨੂੰ ਹੁੰਦਾ ਸੀ ਨਾ, ਇਹ ਲੰਘ ਗਿਆ ਇੱਕ ਮੇਲਾ ਲੰਘ ਗਿਆ
ਲੰਘ ਗਿਆ, ਆਪਾਂ ਖੇਡ ਕੇ ਆਏ।
ਹਾਂ, ਇੱਕ ਲੰਘ ਗਿਆ, ਹਾਂ, ਇੱਕ ਫਿਰ ਗਾਂਹ ਹੁੰਦਾ।
ਵਾ, 2 ਸਾਉਣ ਨੂੰ ਖੇਡ ਗਏ ਇੱਥੇ।
ਬਾਜੂ ਨਾਲ ਹੀ ਮੈਚ ਆਪਣਾ।
ਆਹ ਦੋਵੇਂ ਮੇਲੇ ਵੱਡੇ ਹੁੰਦੇ, ਇੱਕ ਬਾਬਾ ਦੂਧਾਧਾਰੀ ਵਾਲਾ ਤੇ ਇੱਕ ਇਹ ਆਹ ਜਿਹੜਾ ਅੱਜ ਮੇਲਾ ਬਾਬਾ ਦੂਧਾਧਾਰੀ ਵਾਲਾ ਖੇਡਣ
ਹਾਂ, ਦੁੱਧ ਧਾਰੀ, ਹਾਂ।
ਇੱਕ ਕੱਪ ਕਰਾਇਆ ਸੀ ਇਹਨਾਂ ਨੇ ਥੋੜਾ ਜਿਹਾ
ਲੱਗੇ ਤੇ ਇੱਕ ਜਿਹੜਾ ਆਪਣੇ ਲਾਭ ਹੋਣੀ ਕੱਪ ਕਰਾਉਂਦੇ ਹੁਣ ਉਹ ਦੂਜਾ।
ਆ ਲਾਵਾ ਨੇ ਜਿਹੜਾ ਹੁਣ ਲੰਘਿਆ।
ਹਾਂਜੀ,
ਅਬਦੁੱਲਾ ਬੱਸ ਸਟੈਂਡ ਬੱਸ ਨਿਕਲਿਆ ਸੀ ਆਪਣਾ।
ਹਾਂ, ਦੁੱਲਾ ਨਿਕਲਿਆ ਫਸਟ ਤੇ ਨਾਲ ਹੋਣੇ ਜਾਫੀ ਕਿਹੜਾ ਇੱਥੇ ਨਹੀਂ ਨਾਲੇ।
ਜਾਫੀ ਆਪਣਾ ਇੱਕ ਦੁੱਲਾ ਤੇ ਜਾਫੀ ਕਿਹੜਾ ਸੀ ਆਪਣਾ ਨਿਕਲਿਆ?
ਚਾਹ ਹੈ ਜੀ। ਠੀਕ ਹੈ।
ਜੇ ਕਬਲੀ ਪੀਣੀ ਤੇ ਆ ਲੈ ਜਾਓ, ਜੇ ਕਬਲੀ ਪੀਣੀ। ਹੋਰ ਵਧੀਆ ਸਭ ਨਾ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ ਦੀ। ਕੱਲ ਕਿੱਥੇ ਸੀ ਤੁਹਾਡਾ ਮੈਚ?
ਚਾਹ ਪੀਣੀ ਸਾਬਿਆ?
ਕੱਲ ਅਸੀਂ ਗਏ ਹਾਂ ਗੁਰਦਾਸਪੁਰ ਲਾਗੇ
ਨਹੀਂ ਬਸ
ਹਾਂ ਜੀ, ਹਾਂ, ਖੋਖਰ ਖੋਖਰ।
ਖੋਖਰ।
ਆਏ ਗਲਾਸ ਨਾ ਲਿਆ।
ਉਹ ਤੇ ਵੇਖਣਾ ਉੱਥੇ ਲਾਈਵ ਲੂਵ ਦੇ ਬਾਅਦ ਚ
ਬੋਲ ਪਿਆ ਦੇ।
ਹਾਂ,
ਨਹੀਂ ਲੱਗਾ।
ਫੜੋ। ਪੀ
ਕਿੱਥੇ ਖੋਖਰ?
ਹਾਂ, ਖੋਖਰ
ਲੋ, ਇਤਰਾ ਹੀ ਪੀ ਲੋ ਤੇ ਨਹੀਂ ਨਹੀਂ
ਉਹ
ਫਾਈਨਲ ਮੈਚ ਹੋਣ
ਪੀਓ।
ਮੀਂਹ ਬੜਾ ਆ ਗਿਆ ਇਹਦੇ।
ਲੱਗਾ ਤੇ ਬਾਅਦ ਚ ਉਹ ਤਾਂ ਫਿਰ ਲਾਈਵ ਬੰਦ ਹੋ ਗਿਆ।
ਹਾਂ, ਉਹ ਲਾਈਵ ਬੰਦ ਹੋ ਗਿਆ ਨਾ ਮੀਂਹ ਦਾ ਕਰਕੇ।
ਮੈਂ ਵੇਖਣਾ ਕੱਢ ਕੇ ਮੈਂ ਚਲ ਵੇਹਨੇ ਆ।
ਆਹੋ, ਰਹਿਣਾ ਫਿਰ ਹੌਲੀ ਹੌਲੀ ਖੇਡਦਿਆਂ ਖੇਡਦਿਆਂ ਫਿਰ ਝੱਕ ਖੁੱਲਣਾ ਵਾ।
ਕਿਹੜਾ ਕਿਹੜਾ। ਹਾਂ ਹਾਂ, ਕੱਚਾ ਖੁੱਲਣਾ ਉਹੀ ਝੱਗ
ਝੱਕ ਖੁੱਲਣਾ, ਜੇ ਕੋਈ ਮਾੜੀ ਮੋਟੀ ਉਹ ਹੋਵੇ ਆਪਣੇ ਆਪ ਨਿਕਲ ਜਾਂਦੀ ਆ।
ਆਟੋਮੈਟਿਕ ਮੁੜ ਕੇ ਖੁੱਲ ਜਾਂਦਾ।
ਆਹੋ।
ਤੇਰਾ ਠੀਕ ਹੈ, ਤੇਰਾ ਭਾਨਾ ਹੁਣ ਲੱਗ ਤੇਰਾ
ਸਹੀ ਗੱਲ।
ਹੂੰ।
ਯਾਰ ਝਟਕੇ ਵੱਜਦੇ ਵੱਜਦੇ
ਖੇਡਣਾ ਮੈਂ
ਹਾਂ, ਝਟਕੇ
ਕੋਈ ਵੀ ਆਣ ਗਿਆ
ਨਹੀਂ, ਹਾਲੇ ਹਾਲੇ ਨਹੀਂ ਖੇਡਣਾ, ਹਾਲੇ 10-15 ਦਿਨ ਰੈਸਟ ਆ।
ਸਹੀ ਗੱਲ ਆ, ਝਟਕੇ ਵੱਜਦੇ ਵੱਜਦੇ। ਤੇ ਕਬੱਡੀ ਚੀਜ਼ ਇਹੋ ਜਿਹੀ ਆ ਕਿ ਨਹੀਂ, ਇਹ ਜ਼ੋਰ ਲੱਗਣਾ ਲੱਗਣਾ।
ਹਾਂ, ਇਹ ਸੱਟਾਂ ਦੇ ਭਲਵਾਨਾਂ ਦੀਆਂ ਗਹਿਣਾ ਵਾ, ਬਾਕੀ ਇਹ ਆ ਵੀ ਇਹ ਬੰਦਾ ਕਵਰ ਕਰਨ ਵਾਲਾ ਹੋਣਾ ਚਾਹੀਦਾ ਸੱਟਾਂ ਨੂੰ।
ਹਾਂ, ਬਸ ਸਹੀ ਗੱਲ, ਕਵਰ ਕਰਨ ਵਾਲਾ ਜਿਹਦਾ ਨਾਲ ਨਾਲ ਬੰਦਾ ਕਵਰ ਕਰੀ
ਹੂੰ।
ਯਾਰ, ਜੇ ਤੇ ਆਪਾਂ ਤੁਰ ਪਈਏ ਨਾ ਸੱਟ ਲਈ ਕੇ ਕਿ ਸੱਟ ਲੱਗੀ ਆ ਤੇ ਖੇਡਣਾ ਵਾ,
ਜਾਂਦਾ।
ਹਾਂ,
ਹਾਂ ਹਾਂ,
ਫਿਰ ਤੇ ਕਵਰ ਹੋ ਜਾਂਦੀ ਸੱਟ ਜਿਹੜੀ ਮਰਜ਼ੀ ਲੱਗੀ ਹੋਵੇ।
ਸੱਟ ਨੂੰ ਵੇਖ ਕੇ ਦਿਲ ਛੱਡੀ ਜਾਓ ਨਾ।
ਹੁਣ ਪੀਸੀਐਲ ਦੀ ਡਾਕਟਰ ਮੈਨੂੰ 11 ਮਹੀਨੇ ਆਖੀ ਡਾਕਟਰ ਨੇ, ਮੈਂ 6 ਮਹੀਨੇ ਖੇਡਿਆ।
ਨਾ ਸਹੀ ਗੱਲ, ਸਹੀ ਗੱਲ।
ਹੂੰ।
ਜੇ ਫਿੱਟ ਹੋਣਾ ਬੰਦੇ ਨੇ, ਜੇ ਡਾਕਟਰ 6 ਮਹੀਨਿਆਂ ਦਾ ਪੰਜੀ ਖੇਡੋ
ਹਾਂ।
ਹਾਂ ਹਾਂ, ਉਹ ਡਾਕਟਰ।
ਤੁਸੀਂ, ਮਹੀਨਾ ਧੱਕੇ ਧੋੜੇ ਖਾ ਕੇ ਤੁਸੀਂ ਖੇਡਣ ਵਾਲੇ ਹੋ ਜਾਓਗੇ ਤੇ ਤੁਸੀਂ ਖੇਡੋਗੇ। ਜੇ ਆਪਾਂ 6 ਮਹੀਨੇ ਰੱਖ ਕੇ ਤੁਰ ਪਏ, ਛੀਆਂ ਨੂੰ ਖੇਡਣਾ, ਫਿਰ ਆਪਾਂ ਮਿਹਨਤ ਕਿਹੜੇ ਟਾਈਮ ਲਾਉਣੀ?
ਹਾਂ, ਸਹੀ ਗੱਲ।
ਮੰਨੇ ਨੇ ਕਿੰਨਾ ਟਾਈਮ 9 ਮਹੀਨੇ ਖੇਡਿਆ ਮੈਨੂੰ ਲੱਗਦਾ ਜਾ ਕੇ ਮੰਨਾ ਨਵੇਂ
ਹੂੰ।
ਮੰਨਾ ਨਾ ਪਿੰਡਾ, ਹਾਂ।
ਪਿੰਡ ਵਾਲਾ।
ਬਾਕੀ ਉਹਨੇ ਬੜੀ ਮਿਹਨਤ ਕੀਤੀ ਹੈ ਮੰਨੇ ਨੇ ਵੀ।
ਸੱਟਾਂ ਬੜੀਆਂ ਲੱਗੀਆਂ ਉਹਨਾਂ ਨੂੰ।
ਸੱਟਾਂ ਬੜੀਆਂ ਲੱਗੀਆਂ, ਸਹੀ ਗੱਲ ਵਾ, ਬੜੀਆਂ ਸੱਟਾਂ ਲੱਗੀਆਂ ਮੰਨੇ ਨੂੰ। ਬਾਕੀ ਚਲੋ ਵਧੀਆ ਵਿਚਾਰਾ ਆਪਦਾ।
ਚੱਲ ਉਹ ਵੀ ਬਾਬੇ ਨੇ ਸੁਣ ਲਈ ਹੌਲੀ ਹੌਲੀ ਵਿਚਾਰੇ ਦੀ।
ਹਾਂ, ਵਧੀਆ ਵਧੀਆ, ਚਲੋ ਮਾਰੇ ਵਧੀਆ ਦੁਨੀਆ।
ਅਗਲੇ ਬਸ ਚਾਹ ਪਾ ਦੇ ਭਾਵੇਂ।
ਹੂੰ।
ਹੁਣ ਯੂਰਪ ਹੀ ਖੇਡਣ ਦਿਆ, ਵਧੀਆ ਰੇਡਾਂ ਪਾਉਂਦੇ ਆ, ਬਾਕੀ ਨਿਕਲਿਆ।
ਕਿੱਦਾਂ ਬਣਾ
ਜੋ ਬੰਦੇ ਦੇ ਕਰਮਾਂ ਆ ਨਾ।
ਹੂੰ
ਹੁਣ ਜਦੋਂ ਆਨੰਦਪੁਰ ਨਿਕਲੇ ਉਦੋਂ ਮੇਰਾ ਗੋਡਾ ਅੜ ਗਿਆ ਫਾਈਨਲ ਮੈਚ 'ਚ, ਮੈਂ ਇਹ ਕਰਕੇ ਕੱਢਿਆ, ਨਿਕਲ ਗਿਆ।
ਹੂੰ ਹੂੰ ਹੂੰ। ਹਾਂ, ਅੱਛਾ, ਅਨੰਦਪੁਰ ਦਾ।
ਆਹੋ, ਤੇ ਮੈਂ ਫਾਈਨਲ ਖੇਡਿਆ ਤੇ ਉਹ ਕਰਮਾਂ ਹੀ ਉੱਥੇ ਨਿਕਲ। ਜੋ ਇੱਕ ਬੰਦੇ ਦੇ ਕਰਮਾਂ 'ਚ ਹੋਵੇ ਮਿਲ ਹੀ ਜਾਂਦਾ।
ਹਾਂ, ਸਹੀ ਗੱਲ, ਮਿਲ ਜਾਣਾ ਮੁਕੱਦਰਾ ਜਿਹਾ।
ਸੈੱਟ ਬੜਾ ਹੈ ਕਿੱਥੇ ਸੋਨਾ
ਬਾਕੀ ਡਾਕਟਰ ਕਹਿੰਦੇ ਨੇ, ਡਾਕਟਰਾਂ ਨੇ ਕਹਿਣਾ ਤੁਹਾਨੂੰ ਇੰਨਾ ਚਿਰ ਪਰਹੇਜ਼ ਕਰੋ। ਹੁਣ ਡਾਕਟਰ ਕਹਿੰਦੇ ਸਾਰਿਆਂ ਨੂੰ ਆਹ ਨੀ ਚੀਜ਼ ਖਾਣੀ, ਪਰਹੇਜ਼ ਕਰਦੇ ਨਾ ਡਾਕਟਰ, ਆਹ ਨੀ ਚੀਜ਼ ਖਾਣੀ।
ਭਲਵਾਨ ਨੂੰ ਦੇ ਜਾ ਕੇ ਡਿਸਪੋਜ਼ਲ ਬੋਤਲੀ
ਯਾਰ ਡਾਕਟਰਾਂ ਦੇ ਦੇਸੀ ਘਿਓ ਨਹੀਂ ਖਾਣਾ, ਤੇ ਦੇਸੀ ਘਿਓ ਨਹੀਂ ਖਾਣਾ ਤੇ ਫਿਰ ਖਾਣਾ ਕੀ ਹੈ?
ਹਾਂ ਤੇ
ਹੁਣ ਡਾਕਟਰਾਂ ਦੇ
ਹਾਂ ਹਾਂ, ਸਹੀ ਕਾਗਜ਼ ਫਿਰ
ਮੈਂ
ਦੇਸੀ ਘਿਓ ਸੱਟ ਤੇ ਮਲਣਾ ਨਹੀਂ ਚਾਹੀਦਾ।
ਸਹੀ ਗੱਲ ਆ। ਹਾਂ।
ਹਾਂ,
ਆ ਮੇਰੀ ਲੱਤ, ਮੈਂ ਘੰਟਾ ਘੰਟਾ ਦੌੜ ਲਾਉਣੀ ਤੇ ਆਹ ਲੱਤ ਥੱਕਣੀ ਨਾ, ਆਹ ਲੱਤ ਥੱਕਣੀ ਨਾ ਆਪਰੇਸ਼ਨ ਵਾਲੀ, ਭੱਜੇ ਫਿਰਨਾ, ਇਹਨੂੰ
ਹੂੰ
ਮਸਲ ਨਹੀਂ ਹੈਗਾ ਬਸ।
ਮਸਲ ਨਹੀਂ ਹੈਗਾ।
ਹੂੰ
ਦੇਸੀ ਘਿਓ ਮਲਿਆ, ਇੱਕ ਦਿਨ ਲੱਤ ਸੁੱਤੀ, ਬੜਾ ਚਿਰ ਮਲਦੇ ਰਹਿਣਾ ਅੱਧਾ ਅੱਧਾ ਘੰਟਾ, ਤੇ ਇਹ ਨਾ ਦੌੜ ਲਾਈ ਤੇ ਲੱਤ ਸੌਂ ਗਈ, ਜਿੱਦਾਂ ਖੁਰਕ ਜੀ ਹੁੰਦਾ ਵੀ ਮੈਂ
ਹਾਂ
ਹਾਂ,
ਕਿਹਾ ਅੱਜ ਚੱਲੀਆਂ ਨਾੜਾਂ ਦੀਆਂ। ਉਹ ਦਿਨ ਜਾਵੇ ਇਹ ਲੱਤ ਥੱਕਣੀ ਸ਼ੁਰੂ ਹੋ ਗਈ, ਦਿਨਾਂ 'ਚ ਹੀ ਮਸਲਾ ਆ ਗਿਆ ਤਾਂ ਨੂੰ।
ਕੋਈ ਕੋਈ ਬੰਦਾ ਨਾ, ਚੱਲ ਭਲਵਾਨੀ ਮੰਨ ਲਾ, ਭਲਵਾਨੀ ਕਰਦੇ ਆਪਾਂ, ਜਿਹੜਾ ਮਸਲੀ ਬੰਦਾ ਨਾ ਉਹ ਛੇਤੀ ਥੱਕੂਗਾ, ਜਿਹਦੇ ਸਰੀਰ 'ਚ ਮਸਲ ਨਹੀਂ ਉਹ ਨਹੀਂ ਛੇਤੀ ਥੱਕੂਗਾ।
ਹਾਂ, ਬਸ ਸਹੀ ਗੱਲ ਆ। ਹਾਂ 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 ਹਾਂ, ਸਹੀ ਗੱਲ ਆ।
ਹਾਂ, ਹੁਣ ਇਹਦੇ ਮਸਲ ਜਿਹਾ ਜਿਸ ਤਰ੍ਹਾਂ ਦੱਸਣ ਦਿਆ ਵੀ ਮਸਲ ਨਹੀਂ ਹੈਗਾ, ਮਸਲ ਹੋਊ ਤੇ ਥੱਕੂਗਾ।
ਮਸਾ ਟਾਇਟ ਮਸਾ ਟਾਇਟ ਹੋ ਗਿਆ।
ਹਾਂ, ਫਿਰ ਤੱਕ ਸਹੀ ਗੱਲ ਆ, ਮਸਲਾ ਹੋਊ ਫੇਰ ਹੀ ਉਸ ਹਿਸਾਬ ਨਾਲ ਫਿਰ ਜ਼ੋਰ ਆਉਣਾ।
ਹਾਂ ਹਾਂ ਹਾਂ
ਬਾਕੀ ਆ ਆਪਣਾ ਸੱਤਾ ਅਗਲਾ ਵਧੀਆ ਵੀ ਆ ਤੇ ਇਹਨੇ
ਹਾਂ।
ਸੱਤਿਆ ਇੱਕ ਆਹ ਜਿਆਦੀ ਲਾਉਣੀ ਓ ਆਹ ਜਿਹੜੀ ਜੋ 2 ਮਹੀਨੇ ਹੋ ਗਏ ਨਾ, ਆਹ ਜਿਹੜੀ ਇਧਰੇ
ਇਹਦੇ ਉਹ ਵਿਚਾਰੇ ਦੇ ਸੱਟ ਲੱਗ ਗਈ, ਪ੍ਰਸ਼ਨ ਹੋ ਗਿਆ, ਹੋ ਜਾਣਾ ਸੈੱਟ, ਉਹ ਖੇਡਣ ਲੱਗ ਪਊ ਮਹੀਨੇ ਹੈਂ।
ਘੱਟ ਤੋਂ ਘੱਟ 200-300 ਦਿਹਾੜੀ 'ਚ ਇਹੋ ਹੀ।
ਇਹ ਜੇ ਆਪਰੇਸ਼ਨ ਵਾਲਾ ਗੋਡਾ ਕੇ ਕਰਕੇ ਨਾ
ਹਾਂ, ਇਹਦੇ ਨਾਲ ਆ ਵੀ ਮਸਲ ਬਣਦਾ ਈ, ਆ ਵੀ ਬਣਦਾ ਈ, ਆ ਵੀ ਬਣਦਾ ਈ।
ਗੱਲ ਪਤਾ ਕੀ ਆ, ਪ੍ਰਸ਼ਨ
ਹਾਂ,
ਜਿੰਨਾ ਲਾਏਗਾ ਨਾ, ਹੁਣ ਤੂੰ ਤੁਰੇਗਾ ਐ ਤੁਰਨਾ
ਆ ਜਿਹੜਾ ਨਾ ਬੰਦੇ ਨੂੰ ਪ੍ਰਸ਼ਨ ਕਾਇਮ ਨਹੀਂ ਕਰਦਾ,
ਸਹੀ ਗੱਲ ਆ।
ਤੂੰ।
ਪ੍ਰਸ਼ਨ ਕਰਾ ਕੇ ਮਿਹਨਤ ਤੇ ਐਕਸਰਸਾਈਜ਼ ਕਾਇਮ ਕਰਦੀ ਬੰਦੇ ਨੂੰ।
ਹਾਂ, ਮਿਹਨਤ ਰੱਖੇ ਨਾਲ ਜ਼ਰੂਰੀ ਗੱਲ, ਸਹੀ ਗੱਲ ਆ।
ਹਾਂ, ਮਿਹਨਤ ਤੇ ਐਕਸਰਸਾਈਜ਼ ਕਰੋ ਜਿੰਨੀ ਹੋ ਸਕਦੀ ਹੈ।
ਉਹਨਾਂ ਚਿਰ ਹੀ ਉਹ ਡਾਕਟਰ ਬੜਾ ਕਹਿੰਦੇ ਹੁੰਦੇ ਆ ਵੀ।
ਹਾਂ, ਮਿਹਨਤ ਤੇ ਐਕਸਰਸਾਈਜ਼ ਆ ਨਾ, ਉਹ ਬਿਨਾਂ ਆਪਰੇਸ਼ਨ ਤੋਂ ਵੀ ਜਿਹੜੀ ਆ ਸੱਟ ਕਵਰ ਕਰ ਦਿੰਦੀ ਹੈ।
ਹਾਂ, ਕਰ ਦਿੰਦੀ, ਕਰ ਦਿੰਦੀ, ਸਹੀ ਗੱਲ।
ਹਾਂ,
ਗੱਲ ਮਿਹਨਤ ਦੀ, ਜੇ ਆਪਾਂ ਮਿਹਨਤ ਨਹੀਂ ਕਰਨੀ ਫਿਰ ਆ ਗਈ ਫਿਰ।
ਮਿਹਨਤ ਤੋਂ ਬਿਨਾਂ ਨਹੀਂ।
ਹੂੰ ਹੂੰ।
ਪ੍ਰਸ਼ਨ ਕੁਛ ਨਹੀਂ ਹੈਗਾ। ਪ੍ਰਸ਼ਨ ਤੇ ਜਿੱਦਾਂ ਲਾ ਲਾ ਵੀ ਆਪਾਂ ਮੰਨ ਲਾ ਕੋਈ ਡਾਕਟਰ ਹੀ ਆ, ਡਾਕਟਰ ਨਾਲ ਆਪਾਂ ਕਿਸੇ ਕੋਲ ਗਏ ਤੇ ਉਦੋਂ ਆਪਾਂ ਸੱਟ ਵੱਲ ਧਿਆਨ ਕਰ ਲੈਣਾ ਵੀ ਆਹ ਡਾਕਟਰ ਸਾਹਿਬ ਮੇਰੇ ਆਹ ਸੱਟ ਲੱਗੀ ਆ ਤੇ ਮੈਂ ਕੀ ਕਰਾਂ।
ਹਾਂ ਹਾਂ। ਸੱਟ ਵੱਲ ਧਿਆਨ ਕਰਨਾ।
ਉਹਨੇ ਕਹਿਣਾ ਤੂੰ ਆਹ ਕਰ, ਫਿਰ ਆਪਾਂ ਧਿਆਨ ਕਰ ਲੈਣਾ ਸੱਟ ਵੱਲ। ਤੇ ਜੇ ਆਪਾਂ ਨਹੀਂ ਡਾਕਟਰ ਕੋਲ ਜਾਂਦੇ, ਆਪਾਂ ਧਿਆਨ ਨਹੀਂ ਕਰਨਾ।
ਹਾਂ। ਧਿਆਨ ਫਿਰ।
ਉਹਨੇ ਡਾਕਟਰ ਨੇ ਕਹਿਣਾ ਵੀ ਤੁਹਾਨੂੰ 50 ਐਕਸਰਸਾਈਜ਼ ਕਰਨੀ ਹੀ ਪੈਣੀ ਆ, ਤੇ ਫਿਰ ਆਪਾਂ ਕਰਨੀ ਆ, ਉਸ ਤਰ੍ਹਾਂ ਨਹੀਂ ਕਰਨੀ।
ਹਾਂ, ਸਹੀ ਗੱਲ ਆ, ਸਹੀ ਗੱਲ। ਹਾਂ, ਉਦਾਂ
ਤੇ ਜੇ ਆਪਾਂ 100 ਵਾਰਾਂ ਉਸ ਤਰ੍ਹਾਂ ਹੀ ਕਰਦੇ ਤੇ ਆਪਣਾ ਅੰਗ ਨੂੰ ਰਮਾਨ ਆ ਸਕਦਾ।
ਉੱਠੇ ਉੱਠੇ ਮਸਲ ਭਾਂਦੇ ਵੀ ਉੱਠੇ ਮੈਂ ਕਿਹਾ ਮਸਲ ਭਾਂਦੇ।
ਆ ਸਕਦਾ, ਆ ਸਕਦਾ, ਬੜਾ ਫਰਕ ਪੈਂਦਾ ਬਿਮਾਰੀ ਦਾ। ਸਹੀ ਗੱਲ ਬਾਈ। ਭਲਵਾਨ ਜੀ, ਆ ਜਾਓ ਵਿੱਚ।
ਹਾਂਜੀ, ਮਾੜਾ ਜਿਹਾ ਪੱਟੇ ਲਾ ਲਈਏ, ਫਿਰ ਬਣਾਉਣੇ ਵਲੋਗ।
ਆ ਜਾਓ, 2 ਮਿੰਟ ਮੁੜ ਕੇ ਕਰ ਲਿਓ। ਇਹ ਆ ਸਾਡਾ ਵੀਰ ਗੁਰਬੀਰ ਕਲਸਾਂ ਵਾਲਾ ਸਟਾਰ ਜਾਫੀ। ਕੀ ਹਾਲ ਗੁਰਬੀਰ?
ਵਧੀਆ ਵਧੀਆ ਵੀਰ ਜੀ, ਕਿਰਪਾ, ਵਧੀਆ ਵਧੀਆ, ਕਿਰਪਾ।
ਹੋਰ ਕਹਿ ਸਿੱਧਾ? ਅੱਜ ਆਪਾਂ ਪਹੁੰਚੇ ਆ ਪਿੰਡ ਬਲੇਰ, ਲਵ ਦੇ ਪਿੰਡ, ਜਿਹੜਾ ਨਾਂ ਆਪਣੇ ਯਾਰਪੁਰ ਖੇਡਣ ਦਿਆ ਮੁੰਡਾ, ਉਹਦੇ ਪਿੰਡ ਮੈਚ ਆ।
ਆ ਯਾਰ ਭਾਈ ਲਵ
ਹਾਂ, ਕੱਲ੍ਹ ਕਿੱਥੇ?
ਕੱਲ ਪਤਾ ਨਹੀਂ ਤੁਹਾਨੂੰ ਉਸਤਾਦ ਨੂੰ ਪਤਾ ਹੋਣਾ ਕਿੱਥੇ।
ਨਹੀਂ, ਤੂੰ ਕੱਲ੍ਹ ਗਿਆ ਕਿਤੇ?
ਨਹੀਂ ਨਹੀਂ, ਕਾਹੀਂ ਤੇ ਗਏ ਕੱਲ ਆਪਾਂ ਦਾ ਆਪਰੇਸ਼ਨ ਕਰਾਉਣ ਗਏ ਭੈਣੀ ਵਾਲੇ ਦਾ, ਮੈਂ ਤਾਂ ਸੁੱਤਾ।
ਅੱਛਾ ਅੱਛਾ, ਠੀਕ ਠੀਕ ਹੈ, ਕੱਲ੍ਹ ਗਏ।
ਉਹਦੇ ਵਿਚਾਰੇ ਸੱਟ ਲੱਗ ਗਈ ਉਹਦੇ ਖੇਡਦੇ ਉੱਥੇ।
ਆਹੋ, ਵਿਚਾਰੇ ਸੱਟ ਲੱਗ ਗਈ, ਚਲੋ ਕਿਰਪਾ ਕਰੇ ਮਾਲਕ। ਹੋ ਗਿਆ ਪਰੇਡ?
ਆ ਹੋ ਗਿਆ ਵਧੀਆ।
ਚਲੋ ਵਧੀਆ। ਕਿੱਥੇ ਗਏ, ਕਿਹੜੇ ਹਸਪੀਟਲ?
ਉੱਥੇ ਲੈਂਡਮਾਰਕ 33 ਸੈਕਟਰ ਚੰਡੀਗੜ੍ਹ।
ਠੀਕ ਠੀਕ ਹੈ। ਓਏ ਇੱਧਰ ਆ ਤੂੰ। ਤੇ ਇਹ ਆਪਣਾ ਹੈਗਾ ਸੱਤਾ ਵੀਰ ਲਾਲੀਪੁਰੀਆ, ਤੇ ਤੁਸੀਂ ਪਰੇਡ ਕਰਾਇਆ ਨਾ?
ਹਾਂਜੀ ਹਾਂਜੀ।
ਠੀਕ ਤੁਸੀਂ ਨਾ?
ਹਾਂ ਵਧੀਆ, ਠੀਕ ਆ, ਤੂੰ ਸੁਣਾ।
ਅੱਛਾ ਅੱਛਾ, ਕਾਇਮ ਸਿੱਧਾ। ਤੇ ਅੱਜ ਤਾਂ ਹੋਰ ਵੀਰੇ ਕੀ ਹਾਲ ਕਬਲੀ?
ਵਧੀਆ ਵਧੀਆ ਭਾਜੀ, ਵਧੀਆ।
ਕਾਇਮ ਸਿੱਧਾ।
ਹਾਂਜੀ ਹਾਂਜੀ।
ਕੱਲ੍ਹ ਕਿੱਥੇ ਖੇਡੇ ਫਿਰ?
ਕੱਲ ਭਾਈ ਆਪਣੇ ਲਾਗੇ ਹੀ ਮੈਚ ਖੋਖਰੀ।
ਖੋਖਰ ਆ, ਠੀਕ ਠੀਕ ਆ।
ਹਾਂਜੀ ਹਾਂਜੀ, ਵਧੀਆ ਸੀ ਜਿੱਦਾਂ ਚਾਰ ਟੀਮਾਂ ਸੀ।
ਖੋਖਰ ਚੱਲਣ ਦਾ ਕੱਪ ਨਾ ਕੱਲ੍ਹ ਪੰਜਾਬ 7 ਟੀਵੀ ਤੇ।
ਹਾਂਜੀ ਹਾਂਜੀ ਹਾਂਜੀ।
ਹੂੰ, ਬਾਕੀ ਵਧੀਆ ਗਿਆ ਨਾ ਕੱਲ੍ਹ?
ਹਾਂ, ਵਧੀਆ ਹੀ ਨਾਲ ਆਪਣੇ ਚਲੋ ਮੌਕੇ ਤੇ ਟੀਮ ਬਣਾਈ ਜਿੱਦਾਂ।
ਕੱਲ੍ਹ ਹੋਈ ਬਾਰਿਸ਼ ਕੱਲ੍ਹ ਉਧਰ?
ਹਾਂ, ਨਹੀਂ, ਆਪਣੇ ਫਾਈਨਲ 'ਚ ਉੱਥੇ ਬਾਰਿਸ਼ ਹੋ ਗਈ ਜਿੱਦਾਂ, ਫਾਈਨਲ ਨਹੀਂ ਮੈਚ ਹੋਇਆ।
ਅੱਛਾ, ਫਾਈਨਲ ਹੀ ਆ। ਹਾਂ, ਵੇਖਣਾ ਮੈਂ ਫਾਈਨਲ ਚੱਲਿਆ ਨਹੀਂ ਬਾਅਦ 'ਚ ਤੇ।
ਪਰ ਨਹੀਂ, ਉਹ ਮਤਲਬ ਦੋ ਸੈਮੀ ਹੋਏ ਬਾਅਦ ਵਿੱਚ ਜਿੱਦਾਂ ਉਹਨਾਂ ਬਾਅਦ 'ਚ ਪ੍ਰਾਈਜ਼ ਬਰਾਬਰ ਕਰਤਾ ਮੇਰੇ ਹਿਸਾਬ ਨਾਲ।
ਹੂੰ ਹਾਂ, ਚਲੋ ਫਿਰ ਇੱਦਾਂ ਹੀ ਹੋਣਾ ਹੈ।
ਹਾਂ।
ਠੀਕ ਹੈ।
ਰੇਡਰ ਆਪਣੇ ਪੰਜ ਹੀ ਆ।
ਸਾਬਾ, ਸ਼ੇਰਾ, ਸਾਬਾ, ਕਵਲ, ਦੁੱਲਾ
ਹੂੰ, ਤੇ ਮੈਂ
ਭਾਨਾ ਤੇਰਾ ਪਹਿਲਾਂ।
ਆਹੋ, ਪੰਜ ਰੇਡਰ ਹੀ ਆ। ਛੇਵਾਂ ਆਪਾਂ ਕੀਤਾ ਨਹੀਂ ਅੱਜ, ਛੇਵਾਂ ਰੇਡਰ ਆਪਾਂ ਕੀਤਾ ਨਹੀਂ, ਪੰਜੇ ਪਾਵਾਂਗੇ ਹੁਣ।
ਹੈਂ? ਸਾਬਾ, ਕਵਲੀ,
ਹੈਂ, ਕੌਣ ਮੰਗਦਾ?
ਥੋੜਾ ਮੰਗਦਾ ਭਾਂਡਾ
ਏਡਾ ਚੌੜਾ ਚਾਹੀਦਾ ਉਹਨੂੰ। ਓਏ ਆ ਕਾਸ਼ ਆ ਲੈ ਫੜ ਦੱਸ ਉਧਰ ਮੰਗਦਾ।
ਘਰਿਆਲੇ ਤੋਂ ਸਲਫ ਮਾਰੀ ਤੇ ਸੁਰ ਸਿੰਘ ਫੁਕਾਰੇ ਸੁਣੇ ਐ, ਸੁਰ ਸਿੰਘ ਫੁਕਾਰੇ ਸੁਣੇ ਐ। ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ, ਡਬਲ ਟੱਚ ਦੇ ਇਸ਼ਾਰੇ। ਚੀਮਿਆਂ ਵਾਲਾ ਮਲਕੀਤ ਮੱਖਣ ਸੰਧੂ ਨੂੰ ਕਹਿੰਦੇ ਪਿਓਾਂ ਵਾਂਗੂ ਮੰਨਦਾ, ਭਰਾਵਾਂ ਵਾਂਗੂ ਮੰਨਦਾ, ਪਿਆਰ ਹੈ। ਜਿੱਥੇ ਵੀ ਮੱਖਣ ਖੇਡਦਾ, ਕੈਰੋਂ ਦਾ ਵਿਸ਼ਾਲ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ ਪਹੁੰਚਦਾ, ਪਰ ਆਹ ਤੱਕ ਦੇ ਸੁਰ ਸਿੰਘਿਆ ਪ੍ਰਤਾਪ, ਇੱਥੇ ਰੱਖੋ ਨੌਜਵਾਨ।
ਵਿਸ਼ਾਲ ਕੈਰੋਂ ਹੋਵੇ ਨਾਲ।
ਹੋਮਿਓਪੈਥੀ ਦਵਾਈ ਦੇ ਨਾਲ ਡਾਕਟਰ, ਹੋਮਿਓਪੈਥੀ ਦਵਾਈ ਦੇ ਨਾਲ ਡੰਗਰਾਂ ਦੀ ਸੇਵਾ ਕਰਦੇ ਆ।
ਪ੍ਰੀਤ ਨੇ ਫੜਨਾ ਤਾਬੇ ਨੂੰ, ਵੇਖੀ ਹੁਣ। ਉਹਨੂੰ ਪਤਾ ਕਬੱਡੀਆਂ ਪਾਈ ਜਾਂਦੇ ਆ ਇਹ, ਆਹ ਵੇਖਿਆ ਹੀ।
ਮੱਖਣ ਸੰਧੂ ਕਹਿੰਦੇ ਕਬੱਡੀ ਦੀ ਸੇਵਾ ਕਰਦਾ।
ਜੇ ਹੁਣ ਨਿਕਲ ਆਇਆ ਤਾਂ ਹੱਥਾਂ ਪੈਰਾਂ ਮੇਰਾ ਨਹੀਂ ਹੋਣਾ।
ਇਧਰ ਤੱਕਦੇ ਲਵ ਬਲ੍ਹੇਰ ਦੇ ਫਾਦਰ ਸਾਹਿਬ ਜਥੇਦਾਰ ਤਰਸੇਮ ਸਿੰਘ ਜੀ ਬੋਧੀ, ਭਰਾ ਮੁੰਡਾ ਕਿਹੜਾ? ਇਹ ਕਹਿੰਦੇ ਬਾਬੇ ਬੰਦੇ ਦਾ ਸੁਪੁੱਤਰ, ਪਰ ਤਾਬੇ ਨੂੰ ਫੜਨਾ ਬਾਹਲਾ ਔਖਾ।